ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਚੱਲੇ ਜੀ, ਆਪਣੀ ਜਿਵੇਂ ਰੁਟੀਨ ਬਣੀ ਹੋਈ ਆ, ਐਤਵਾਰ ਦੀ ਐਤਵਾਰ ਆਪਾਂ ਇਕੱਠੇ ਹੋ ਕੇ ਸੇਵਾ ਤੇ ਜਾਈਦਾ। ਤੇ ਅੱਜ ਮੀਂਹ ਬਹੁਤ ਪੈ ਰਿਹਾ ਤੇ ਆਪਾਂ ਗੱਡੀ ਚੱਕੀ ਤੇ ਦੇਖਦੇ ਹਾਂ, ਆਪਾਂ ਚੱਲਦੇ ਹਾਂ, ਕਿਹੜਾ ਕਿਹੜਾ ਬੰਦਾ ਆਉਂਦਾ ਤੇ ਕਿੱਥੇ ਜਾਣਾ ਆਪਾਂ ਸਾਰਾ ਤੁਹਾਨੂੰ ਦੱਸਦੇ ਹਾਂ।
ਸੰਗਤ ਜੀ, ਜਿਵੇਂ ਕਿ ਆਪਾਂ ਪਿਛਲੇ ਬਲੌਗ ਵੀ ਬਣਾਏ ਸੀ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਦੇ, ਇੱਥੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੀਆਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਜਿਹੜੇ ਹੋਣੇ ਆ, ਉਹਨਾਂ ਦੀਆਂ ਤਿਆਰੀਆਂ ਚੱਲਦੀਆਂ ਤੇ ਅੱਜ ਵੀ ਆਪਾਂ ਉੱਥੇ ਹੀ ਜਾਣਾ ਹੈਗਾ। ਤੇ ਰਸਤੇ ਵਿੱਚ ਮੀਂਹ ਬਹੁਤ ਪੈ ਰਿਹਾ ਤੇ ਪਾਣੀ ਬਹੁਤ ਸਾਰੇ ਪਾਸੇ ਭਰਿਆ। ਲਓ ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਆਪਾਂ ਤੇ ਇਹ ਇਤਿਹਾਸ ਲਿਖਿਆ ਜੀ ਇੱਥੇ, ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਚਾਂਦਨੀ ਚੌਕ ਤੋਂ ਜਦੋਂ ਸ਼ਹੀਦੀ ਤੋਂ ਉਪਰੰਤ ਉਹਨਾਂ ਦਾ ਸੀਸ ਲੈ ਕੇ ਇੱਥੇ ਆਏ ਸੀਗੇ ਸਭ ਤੋਂ ਪਹਿਲਾਂ। ਤੇ ਇਹ ਹੈਗਾ ਨਿਸ਼ਾਨ ਸਾਹਿਬ ਜੀ, ਦਰਸ਼ਨ ਕਰੋ ਜੀ। ਤੇ ਬਾਕੀ ਜੋ ਵੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਜੀ ਉੱਧਰ ਕੰਮ ਚੱਲਣ ਕਰਕੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸ ਟਾਈਮ ਜਿਹੜਾ ਹੈਗਾ, ਤੇ ਉਹ ਇੱਧਰ ਰੂਮ ਬਣਾ ਕੇ ਇੱਧਰ ਕੀਤਾ ਹੋਇਆ ਹੈਗਾ ਜੀ ਹਜੇ ਫਿਲਹਾਲ। ਤੇ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ, ਆ ਜਾਓ। ਅਜੇ ਤਾਂ ਲਗਾਤਾਰ ਹੀ ਮੀਂਹ ਪੈ ਰਿਹਾ ਤੇ ਇਸ ਕਰਕੇ ਜਿਹੜੇ ਬਰਸਾਤੀ ਨਾਲੇ ਵਗੈਰਾ ਹੈਗੇ ਜਿਹੜੇ ਪੂਰੇ ਭਰ ਕੇ ਆ ਰਹੇ ਨੇ। ਉੱਪਰ ਬਹੁਤ ਮੀਂਹ ਪੈ ਰਿਹਾ ਪਹਾੜਾਂ ਤੇ। ਇੱਧਰ ਕੀਰਤਪੁਰ ਸਾਹਿਬ ਆਪਾਂ ਇਹ ਗੁਰਦੁਆਰਾ ਸਾਹਿਬ, ਇਸ ਕਰਕੇ ਇੱਥੇ ਕੰਮ ਜ਼ਿਆਦਾ ਹੋਇਆ ਨਹੀਂ ਅੱਜ, ਬਾਹਰ ਕੰਮ ਚੱਲਿਆ ਨਹੀਂ ਤੇ ਇਸ ਕਰਕੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਹੋਰ ਰਹੇ ਤੇ ਆਪਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ, ਤੁਹਾਨੂੰ ਕਰਵਾਉਂਦੇ ਹਾਂ। ਆਓ ਦੇਖਦੇ ਹਾਂ, ਤੇ ਚੱਲ ਕੇ ਦੇਖਦੇ ਹਾਂ ਆਪਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਲੱਗਿਆ ਬੋਰਡ। ਜਿਹੜੇ ਆਪਣੇ ਗੁਰਦੁਆਰਾ ਸਾਹਿਬ ਵਿਵਾਨਗੜ੍ਹ ਸਾਹਿਬ ਹੈਗੇ, ਉਸ ਤੋਂ ਆਪਾਂ ਇੱਧਰ ਆ ਕੇ ਸਿੱਧਾ ਹੀ ਤੇ ਨਾਲੇ ਦੇ ਨਾਲ ਨਾਲ ਹੀ ਆਪਾਂ ਅੱਗੇ ਨੂੰ ਹੋ ਜਾਣਾ ਥੋੜ੍ਹਾ ਜਿਹਾ, ਬਸ ਦੋ ਸੌ ਮੀਟਰ ਦੀ ਮਸਾਂ ਹੀ ਦੂਰੀ ਹੈਗੀ ਆ। ਤੇ ਜਿੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਤੇ ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਨਾਲੇ ਆਪ ਕਰਦੇ ਆ ਆਪਾਂ। ਉਹ ਸਾਹਮਣੇ ਬੋਰਡ ਲੱਗਿਆ ਹੋਇਆ ਗੁਰਦੁਆਰਾ ਮੰਜੀ ਸਾਹਿਬ ਦਾ।
ਅੱਜ ਤਾਂ ਮੀਂਹ ਹਟਿਆ ਹੀ ਨਹੀਂ ਬਿਲਕੁਲ ਹੀ, ਕਿਣ ਮਿਣ ਕਿਣ ਮਿਣ ਕਣੀ ਲੱਗੀ ਰਹੀ ਹੈ ਜੀ। ਇਹ ਲੱਗਿਆ ਜੀ ਬੋਰਡ ਗੁਰਦੁਆਰਾ ਮੰਜੀ ਸਾਹਿਬ। ਇਹ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਹੈ। ਇੱਥੇ ਬੀਬੀ ਜੀ ਦੀਆਂ ਇਤਿਹਾਸਕ ਚੀਜ਼ਾਂ ਹਨ। ਬੀਬੀ ਵੀਰੋ ਜੀ ਦੇ ਹੱਥਾਂ ਦਾ ਕੱਢਿਆ ਹੋਇਆ ਰੁਮਾਲ, ਪੱਖਾ, ਮੰਜੀ ਤੇ ਸੈਲੀ ਟੋਪੀ ਹੈ। ਸਾਧ ਸੰਗਤ ਜੀ, ਇਸ ਸਥਾਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ। ਅੰਦਰ ਪਾਰਕਿੰਗ ਵੀ ਹੈਗੀ ਛੋਟੀ, ਇੱਧਰ ਦਸ ਪੰਦਰਾਂ ਗੱਡੀਆਂ ਖੜ੍ਹ ਸਕਦੀਆਂ ਨੇ। ਬਾਕੀ ਚੱਲਦੇ ਹਾਂ ਆਪਾਂ, ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਉੱਪਰ ਚੜ੍ਹ ਕੇ ਹੈਗਾ ਦਰਬਾਰ ਹਾਲ। ਆਓ ਚੱਲਦੇ ਹਾਂ। ਇਹ ਨੇ ਜੀ ਨਿਸ਼ਾਨ ਸਾਹਿਬ। ਵਾਹਿ। ਤੇ ਇਹ ਇੱਧਰ ਕਮਰਾ ਜਿਹੜਾ ਆਪਣਾ, ਇੱਧਰ ਇਤਿਹਾਸਕ ਵਸਤਾਂ ਪਈਆਂ ਨੇ, ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਕਰਾਉਂਦੇ ਹਾਂ ਜੀ। ਹੈ ਜੀ ਪੁਰਾਤਨ ਇਤਿਹਾਸਕ ਕਮਰਾ ਬੀਬੀ ਵੀਰੋ ਜੀ। ਵਾਹਿਗੁਰੂ ਜੀ। ਇਤਿਹਾਸਕ ਰੁਮਾਲ ਬੀਬੀ ਵੀਰੋ ਜੀ ਦਾ ਜੀ, ਹੱਥ ਲਿਖਤ ਪੋਥੀ। ਇੱਧਰ ਹੋਰ ਪੱਖਾ ਜੀ, ਆਹ ਸੇਲੀ ਟੋਪੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦਾ ਵੀ ਇੱਥੇ ਇਤਿਹਾਸ, ਇਸ ਗੁਰਦੁਆਰੇ ਨਾਲ ਇਤਿਹਾਸ ਹੈਗਾ ਜੀ। ਤੇ ਜੇ ਆਪਾਂ ਇੱਧਰੋਂ ਸਾਈਡ ਤੋਂ ਦੇਖਦੇ ਹਾਂ ਤਾਂ ਅੰਦਰੋਂ ਆਪਾਂ ਨੂੰ ਜਿਹੜੀਆਂ ਇਤਿਹਾਸਕ ਵਸਤਾਂ ਨੇ ਤਾਂ ਇਸ ਤਰ੍ਹਾਂ ਨਜ਼ਰ ਆਉਂਦਾ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੂਆ, ਬਿਰਥਾ ਜਨਮ ਗਵਾਏ। ਦੂਜੇ ਪਾਇਆ ਤਾਂ ਦੁੱਖ ਲਾਗਾ, ਮਰ ਜੰਮੇ ਆਵੇ ਜਾਏ। ਵਾਹਿਗੁਰੂ। ਸੰਗਰਾਂਦ ਜਿਹੜੀ ਹੈਗੀ ਸੋਲਾਂ ਸਤੰਬਰ ਮੰਗਲਵਾਰ ਦੀ, ਮੱਸਿਆ ਇੱਕੀ ਸਤੰਬਰ ਐਤਵਾਰ ਦੀ, ਪੂਰਨਮਾਸ਼ੀ ਸੱਤ ਸਤੰਬਰ ਐਤਵਾਰ ਦੀ। ਵਾਹਿਗੁਰੂ ਜੀ। ਅੱਜ ਵੀ ਐਤਵਾਰ ਹੈਗਾ ਜੀ, ਸੋਲਾਂ ਭਾਦੋ ਇਕੱਤੀ ਅਗਸਤ ਬਰਾ ਵੀਹ ਸੌ ਪੱਚੀ, ਤਿੰਨ ਐਤਵਾਰ, ਸੰਮਤ ਨਾਨਕਸ਼ਾਹੀ ਪੰਜ ਸੌ ਸਤਵੰਜਾ।
ਸੰਗਤ, ਜਿਹੜੀ ਆਪਾਂ ਅੰਦਰ ਗੁਰੂ ਨਾਨਕ ਦੇਵ ਜੀ ਦੀ ਸੇਲੀ ਟੋਪੀ ਦੇਖੀ ਸੀਗੀ, ਉਹਦਾ ਇਤਿਹਾਸ ਇਹ ਆ ਕਿ ਜਦੋਂ ਗੁਰੂ ਨਾਨਕ ਜੀ ਮੱਕੇ ਗਏ ਸੀਗੇ ਤੇ ਉੱਥੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਸੇਲੀ ਟੋਪੀ ਦਿੱਤੀ ਸੀਗੀ, ਤੇ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸੇਲੀ ਟੋਪੀ ਉਹਨਾਂ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਕੋਲ ਆ ਗਈ ਸੀ, ਤੇ ਸ੍ਰੀ ਚੰਦ ਜੀ ਤੋਂ ਗਾਹਾਂ ਜਿਹੜਾ ਛੇਵੇਂ ਪਾਤਸ਼ਾਹ ਦਾ ਸੁਪੁੱਤਰ ਉਹਨਾਂ ਨੇ ਸ੍ਰੀ ਚੰਦ ਜੀ ਨੇ ਲਿਆ ਸੀਗਾ ਆਪਣੇ ਬਾਬਾ ਗੁਰਦਿੱਤਾ ਜੀ ਜਦੋਂ, ਤੇ ਆਪਣਾ ਉੱਤਰਾਧਿਕਾਰੀ ਉਹਨਾਂ ਨੂੰ ਬਣਾਇਆ ਸੀ ਸਾਰਾ, ਤਾਂ ਉਹ ਜਿਹੜੀ ਸੈਲੀ ਟੋਪੀ ਫਿਰ ਬਾਬਾ ਗੁਰਦਿੱਤਾ ਜੀ ਕੋਲ ਚਲੀ ਗਈ। ਤੇ ਇੱਥੇ ਹੀ ਨੇੜੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਆ ਪਰਲੇ ਪਾਸੇ, ਤੇ ਉਸ ਤੋਂ ਫਿਰ ਇਹ ਸੈਲੀ ਟੋਪੀ ਜਿਹੜੀ ਹੈ ਬੀਬੀ ਵੀਰੋ ਜੀ ਕੋਲ ਇੱਥੇ ਆ ਗਈ ਸੀਗੀ ਉਹਨਾਂ ਦੇ ਕੋਲ, ਤੇ ਉਹ ਸੈਲੀ ਟੋਪੀ ਦਾ ਇਤਿਹਾਸ ਇੱਥੇ ਉਹ ਇਹ ਹੈਗਾ ਜੀ। ਬਾਕੀ ਇੱਥੇ ਗੁਰੂ ਨਾਨਕ ਦੇਵ ਜੀ ਦਾ ਨਾਲ ਪਰੇ ਗੁਰਦੁਆਰਾ ਹੈਗਾ ਚਰਨ ਕਮਲ ਸਾਹਿਬ, ਜਿੱਥੇ ਬਾਬਾ ਬੁੱਢਣ ਸ਼ਾਹ ਜੀ ਉਹਨਾਂ ਨੂੰ ਆ ਕੇ ਦੁੱਧ ਭੇਟ ਕੀਤਾ ਸੀ ਤੇ ਉਹਨਾਂ ਨੂੰ ਮਿਲੇ ਸੀ, ਤੇ ਉਹਨਾਂ ਨੇ ਕਿਹਾ ਸੀ ਪਰ ਅਸੀਂ ਅਸੀਂ ਛਕਣਾ ਨਹੀਂ, ਛੇਵੇਂ ਜਾਮੇ 'ਚ ਆਵਾਂਗੇ ਜਦੋਂ ਉਦੋਂ ਛਕਾਂਗੇ। ਤੇ ਇਹ ਇੱਥੋਂ ਦਾ ਇਤਿਹਾਸ ਸੀਗਾ। ਤੇ ਬਾਕੀ ਮੀਂਹ ਹਟਿਆ ਨਹੀਂ, ਅੱਜ ਸਾਰਾ ਦਿਨ ਹੀ ਮੀਂਹ ਪਈ ਗਿਆ ਹੈਗਾ। ਕੱਲ੍ਹ ਵੀ ਮੌਸਮ ਬਹੁਤ ਖਰਾਬ ਹੈਗਾ ਉੱਪਰ ਪਹਾੜਾਂ ਵੱਲ। ਬਾਕੀ ਆਪਾਂ ਹੋਰ ਵੀ ਦੇਖਦੇ ਹਾਂ ਕੀ ਕੰਮ ਕਾਰ ਕਰਨਾ ਮਾੜਾ ਮੋਟਾ ਜਿਹੜਾ ਸੰਗਤ ਨੇ ਉੱਥੇ ਆਪਣਾ ਕੰਮ ਚੱਲਦਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਸੇਵਾ ਚੱਲ ਰਹੀ ਆ ਸ਼ਤਾਬਦੀ ਸਮਾਗਮਾਂ ਦੇ ਸੰਬੰਧੀ, ਤੇ ਉਹਦਾ ਆਪਾਂ ਦੇਖ ਲੈਂਦੇ ਹਾਂ, ਤੇ ਬਾਕੀ ਉਹ ਤੁਹਾਨੂੰ ਦੱਸਦੇ ਹਾਂ, ਉਹਦੇ ਦਰਸ਼ਨ ਕਰਾਉਂਦੇ ਹਾਂ ਬਾਕੀ ਤੁਹਾਨੂੰ। ਇਹ ਸੀਗਾ ਜੀ ਇਤਿਹਾਸ।
ਸੰਗਤ ਜੀ, ਇਹ ਗੁਰਦੁਆਰੇ ਦਾ ਪਿਛਲਾ ਪਾਸਾ, ਇੱਧਰ ਕੀ ਕੰਮ ਚੱਲਦਾ, ਇੱਧਰ ਇੱਧਰ ਦੀਵਾਰ ਰਹਿੰਦੀ ਆ ਹੋਣ ਵਾਲੀ, ਤੇ ਬੀਮ ਤਾਂ ਭਰੇ ਗਏ, ਮੀਂਹ ਕਰਕੇ ਬਾਹਰ ਕੰਮ ਨਹੀਂ ਚੱਲਿਆ। ਬਾਕੀ ਰੋੜੀ ਪਾਉਣੀ ਸੀ ਤੇ ਕੱਚਾ ਕਰਨਾ ਸੀ, ਉਹਦਾ ਕੰਮ ਨਹੀਂ ਚੱਲ ਸਕਿਆ ਅੱਜ। ਤੇ ਬਾਕੀ ਆਪਣੇ ਬੰਦੇ ਲੱਗੇ ਅੰਦਰ, ਕੰਮ ਚੱਲ ਰਿਹਾ, ਤੇ ਉਹ ਕੰਮ ਅੰਦਰ ਸੀਗਾ ਥੋੜ੍ਹਾ ਬਹੁਤਾ, ਉਹ ਚੱਲੀ ਜਾਂਦਾ।
ਇਹ ਬਾਹਰਲਾ ਕੰਮ ਤਾਂ ਨਹੀਂ ਚੱਲਿਆ ਸਕਿਆ, ਤੇ ਪਰ ਜਿਹੜਾ ਅੰਦਰ ਅੰਦਰ ਕੰਮ ਸੀਗਾ ਅੱਜ ਅੰਦਰਲੇ ਕੰਮ ਹੋ ਗਏ ਜਿਹੜੇ ਹੋਣੇ ਸੀਗੇ ਉਹ ਕੀਤੇ ਗਏ ਆ। ਇੱਕ ਦੋ ਚੁਗਾਠਾਂ ਪੱਟ ਕੇ ਇੱਧਰ ਉੱਧਰ ਕਰਨੀਆਂ ਸੀਗੀਆਂ, ਕੰਧਾਂ ਦੇ ਪਾਰਟੀਸ਼ਨ ਵਗੈਰਾ ਇੱਧਰੋਂ ਕੱਢ ਕੇ ਉੱਧਰ ਦਰਵਾਜ਼ਾ ਵਗੈਰਾ ਕਰਨਾ ਸੀਗਾ, ਉਹ ਕੀਤਾ ਗਿਆ ਆ। ਬਾਕੀ ਹੋਰ ਜਿਵੇਂ ਜਿਵੇਂ ਅਪਡੇਟ ਹੋਈ ਜਾਊਗੀ ਆਪਾਂ ਤੁਹਾਨੂੰ ਦੱਸੀ ਜਾਵਾਂਗੇ ਜਿਵੇਂ ਕੰਮ ਚੱਲੀ ਜਾਣਾ ਇੱਥੇ ਅਜੇ। ਤੇ ਇੱਥੇ ਹੀ ਸ਼ਤਾਬਦੀ ਸਮਾਗਮ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਪਿਛਲੇ ਬਲੌਗ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਜਿਹੜੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦੇ ਸਮਾਗਮ ਜਿਹੜੇ ਉਹ ਇੱਥੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਜੀ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਤੋਂ ਉਪਰੰਤ, ਤੇ ਇੱਥੋਂ ਫਿਰ ਸੁਨੇਹੇ ਭੇਜ ਗਏ ਅਨੰਦਪੁਰ ਸਾਹਿਬ। ਇੱਥੋਂ ਵਿਮਾਨ ਦੇ ਰੂਪ ਵਿੱਚ ਸੰਗਤਾਂ ਕੀਰਤਨ ਕਰਦੀਆਂ ਉਹਨਾਂ ਦੇ ਸੀਸ ਨੂੰ ਲੈ ਕੇ ਗਈਆਂ ਸਨ, ਤੇ ਇੱਥੇ ਹੀ ਸਾਢੇ ਤਿੰਨ ਸੌ ਸਾਲਾਂ ਦੇ ਜਿਹੜੇ ਨਗਰ ਕੀਰਤਨ ਵਗੈਰਾ ਆਉਣੇ ਆ ਇੱਥੇ ਹੀ ਆਉਣਾ ਹੈਗਾ। ਤੇ ਇੱਥੋਂ ਫਿਰ ਸੰਗਤਾਂ ਉਸੇ ਤਰ੍ਹਾਂ ਫਿਰ ਕੀਰਤਨ ਕਰਾ ਕਰਦੀਆਂ ਪੈਦਲ, ਤੇ ਉੱਥੇ ਨਗਰ ਕੀਰਤਨ ਉੱਥੇ ਅਸੀਂ ਅਨੰਦਪੁਰ ਸਾਹਿਬ ਲੈ ਕੇ ਜਾਣਗੇ। ਇੱਧਰ ਜਿਹੜਾ ਕੰਮ ਹੈਗਾ ਉਹ ਚੱਲੀ ਜਾਂਦਾ, ਟਾਈਲਾਂ ਲੱਗੀ ਜਾਂਦੀਆਂ, ਸਾਹਮਣੇ ਪੱਥਰ ਲੱਗੀ ਜਾਂਦਾ ਹੈ। ਤੇ ਅੰਦਰ ਆਪਾਂ ਦੇਖਦੇ ਹਾਂ ਕੀ ਕੀ ਕੰਮ ਹੋਇਆ ਤੇ ਕੀ ਕੀ ਰਹਿੰਦਾ ਅਜੇ। ਅੰਦਰ ਪੀਓਪੀ ਦਾ ਕੰਮ ਚੱਲੀ ਜਾਂਦਾ ਜੀ, ਸੀਲਿੰਗ ਦਾ ਕੰਮ ਚੱਲ ਰਿਹਾ ਪੀਓਪੀ ਦਾ। ਬਾਕੀ ਥੜਾ ਸਾਹਿਬ ਬਣ ਗਏ ਨੇ, ਪੱਥਰ ਰਹਿੰਦਾ, ਥੜਾ ਸਾਹਿਬ ਬਣ ਗਏ ਨੇ, ਉੱਤੇ ਪੱਥਰ ਲੱਗੂਗਾ। ਪੀਓਪੀ ਦਾ, ਬਿਜਲੀ ਦਾ, ਸੀਲਿੰਗ ਦਾ ਕੰਮ ਸਾਰਾ ਚੱਲੀ ਜਾਂਦਾ। ਤੇ ਬਾਕੀ ਹੋਰ ਉਸ ਤੋਂ ਬਾਅਦ ਪੇਂਟ ਦਾ ਕੰਮ ਤੇ ਪੇਂਟ ਦੇ ਨਾਲ ਲੱਕੜ ਦਾ ਕੰਮ, ਸਾਰਾ ਕੰਮ। ਇਹ ਸੰਗਤ ਜੀ ਡਿਊਟੀ ਬਣੀ ਆ, ਬਣ ਰਹੀ ਆ ਇਹ। ਅੱਜ ਥੋੜ੍ਹਾ ਜਿਹਾ ਮੀਂਹ ਕਰਕੇ ਕੰਮ ਰੁਕਿਆ ਥੋੜ੍ਹਾ, ਅੰਦਰਲਾ ਕੰਮ ਚੱਲਦਾ ਸੀਗਾ। ਤੇ ਚਾਰ ਦੀਵਾਰੀ ਵੀ ਸਾਰੀ ਇਸੇ ਤਰ੍ਹਾਂ ਹੀ ਉੱਪਰ ਗੁੰਮਜੀਆਂ ਬਣ ਜਾਣੀਆਂ ਸਾਰਿਆਂ ਦੇ ਪਿੱਲਰਾਂ ਦੇ ਉੱਤੇ, ਸਾਰਿਆਂ ਦੇ ਇੱਧਰ ਸਾਰੇ ਪਾਸੇ ਗੁੰਮਜੀਆਂ ਬਣ ਜਾਣੀਆਂ। ਹੋਰ ਬਾਈ?
ਹੋਰ ਜੀ ਬਾਬਾ ਜੀ।
ਠੀਕ ਠਾਕ ਹੋ?
ਠੀਕ ਠਾਕ, ਹੋਰ ਵਧੀਆ, ਹੋਰ ਸੁਣਾਓ?
ਬਹੁਤ ਦੱਸੋ ਕੀ ਨਾਮ?
ਠੀਕ ਆ ਮੇਰਾ ਕਾਇਮ ਆ।
ਹਾਂਜੀ ਹਾਂਜੀ, ਆਪਣੇ ਜਥੇ ਦੇ ਸਿੰਘ ਨੇ ਜੀ, ਨਾਲ ਆਉਂਦੇ ਹੁੰਦੇ ਆ। ਕੀ ਨਾਮ ਹੈ ਭਾਈ, ਦੱਸੋ ਜੀ?
ਹਾਂਜੀ, ਤਰਲੋਚਨ ਸਿੰਘ ਜੀ।
ਤਰਲੋਚਨ ਸਿੰਘ ਜੀ ਆਪਣੇ ਨਾਲ ਜਥੇ ਦੇ ਮੈਂਬਰ ਨੇ ਆਪਣੇ ਦੇ, ਹਰ ਐਤਵਾਰ ਨਾਲ ਸੇਵਾ ਕਰਦੇ ਆ।
ਹਾਂਜੀ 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 ਬਿਲਕੁਲ।
ਤੇ ਅੱਜ ਵੀ ਇੱਥੇ ਇਸੇ ਤਰ੍ਹਾਂ ਹੀ ਆਏ ਹੋਏ ਸੀਗੇ। ਹਾਂਜੀ, ਇੱਧਰ ਆਈ ਲੰਗਰ ਹਾਲ, ਲੰਗਰ ਦਾ ਕੰਮ ਚੱਲ। ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਫਤਿਹ ਜੀ।
ਕੀ ਨਾਮ ਜੀ ਆਪਣਾ?
ਸੁਖਜਿੰਦਰ ਸਿੰਘ।
ਇੱਥੇ ਲੰਗਰ 'ਚ ਡਿਊਟੀ ਜੀ?
ਹਾਂਜੀ ਬਾਬਾ ਜੀ, ਲੰਗਰ ਸਾਰੀ ਸੰਗਤ ਨੂੰ ਲੰਗਰ ਛਕਾਉਣ ਦੀ, ਚਾਹ ਪਿਲਾਉਣ ਦੀ ਡਿਊਟੀ ਜੀ।
ਬਹੁਤ ਵਧੀਆ ਜੀ।
ਹਾਂਜੀ, ਵਾਹਿ ਖਾਲਸਾ ਫਤਿਹ ਜੀ।
ਅੱਛਾ ਜੀ। ਵਾਹਿਗੁਰੂ ਜੀ, ਤਿਆਰੀ ਜੀ?
ਹਾਂਜੀ ਹਾਂਜੀ, ਵਾਹਿਗੁਰੂ ਜੀ, ਤਿਆਰੀ ਆ ਜੀ।
ਹਾਂ ਠੀਕ ਆ ਜੀ, ਚਲੋ ਜੀ ਚੱਲੀਏ ਘਰਾਂ ਨੂੰ, ਪਾਈਏ ਚਾਲੇ। ਮੌਸਮ ਥੋੜ੍ਹਾ ਜਿਹਾ ਰੁਕਿਆ, ਮੀਂਹ ਘਟਿਆ ਹੋਇਆ ਇਸ ਟਾਈਮ, ਨਿਕਲਦੇ ਆ ਘਰ ਨੂੰ ਤੇ
ਲੁਧਿਆਣੇ ਨੂੰ ਵਾਪਸ।
ਲੁਧਿਆਣੇ ਨੂੰ ਚਾਲੇ ਦੁਬਾਰਾ। ਭਾਈ ਸੰਦੀਪ ਸਿੰਘ ਜੀ ਤੇ ਆਪਣੇ ਪਾਇਲਟ ਜੀ।
ਇਹ ਹੈ ਜੀ ਸੰਗਤ ਜੀ ਆਪਣੀ ਗੱਡੀ, ਜਿਹਦੇ ਵਿੱਚ ਆਪਾਂ ਹੁਣ ਆਉਂਦੇ ਹਾਂ ਤੇ ਜਾਂਦੇ ਹਾਂ। ਤੇ ਹੁਣ ਬਸ ਆਪਾਂ ਹੋ ਗਏ ਸਾਰੇ, ਤਿਆਰੀ ਕਰ ਲਈਏ ਤੇ ਵਾਪਸੀ ਦੀ ਫਤਿਹ ਬੁਲਾ ਕੇ ਸਿੰਘ ਸਾਹਿਬ ਜੀ ਨੂੰ ਤੇ ਆਪਾਂ ਚਾਲੇ ਪਾਉਂਦੇ ਹਾਂ। ਤੇ ਰਸਤੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਮਾੜੀ ਮੋਟੀ। ਸੰਗਤ ਜੀ, ਰਸਤੇ ਵੀ ਥੋੜ੍ਹੇ ਜਿਹੇ ਵਿਊ ਸੀਗੇ। ਬਾਕੀ ਸੰਗਤ ਜੀ ਗੱਲ ਇਹ ਹੈ ਕਿ ਅੱਜ ਆਵਾਜ਼ ਜਿਹੜੀ ਸਾਊਂਡ ਕੁਆਲਿਟੀ ਉਹ ਵਧੀਆ ਨਹੀਂ ਆਈ ਹੋਣੀ, ਕਿਉਂਕਿ ਮਸ਼ੀਨਾਂ ਚੱਲਦੀਆਂ ਸੀ ਕਾਫੀ ਤੇ ਆਪਾਂ ਮਾਈਕ ਲਿਜਾਣਾ ਭੁੱਲ ਗਏ ਸੀਗੇ। ਤੇ ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਮਾਫੀ ਦਿਓ ਤੇ ਸਾਊਂਡ ਦੇ ਨਾਲ ਕੰਪਰੋਮਾਈਜ਼ ਕਰ ਲਿਓ ਮਾੜਾ ਜਿਹਾ। ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ।